ludhiana ਵਾਸੀਆਂ ਲਈ ਤੇ ਲੁਧਿਆਣੇ ਆਉਣ ਜਾਣ ਵਾਲੇ ਲੋਕਾਂ ਦੇ ਲਈ ਇੱਕ ਅਹਿਮ ਖਬਰ ਸਾਂਝੀ ਕਰਨ ਲੱਗੇ ਹਾਂ ਜੀ। ਦੱਸ ਦਈਏ ਕਿ ludhiana ਦਾ ਮੇਨ ਜਿਹੜਾ ਇੱਕ ਚੌਂਕ ਹੈ, ਅਸ਼ਮੀਤ ਚੌਂਕ ਅਤੇ ਹੀਰੋ ਬੇਕਰੀ, ਇਹਨਾਂ ਦੋਵਾਂ ਰਸਤਿਆਂ ਨੂੰ ਜਿਹੜਾ ਚੌਂਕਾਂ ਨੂੰ ਜੋੜਨ ਵਾਲਾ ਰਸਤਾ ਜਿਹੜਾ ਉਹ ਬਲੌਕ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਜਿਹੜਾ ਰੇਲਵੇ ਫਾਟਕ ਪੈਂਦਾ ਅਸ਼ਮੀਤ ਚੌਂਕ ਦੇ ਬਿਲਕੁਲ ਨਜ਼ਦੀਕ, ਉਸ ਨੂੰ ਬੰਦ ਕੀਤਾ ਗਿਆ ਤੇ ਇੱਕ ਹਫ਼ਤੇ ਤੱਕ ਇਹ ਜਿਹੜੀ ਸੜਕ ਆ ਉਹ ਬੰਦ ਰਹੇਗੀ। ਤਾਂ ਦੱਸ ਦਈਏ ਕਿ ਦੋਵਾਂ ਸਾਈਡਾਂ ਤੋਂ ਰਸਤਾ ਜਿਹੜਾ ਬਲੌਕ ਕਰ ਦਿੱਤਾ ਗਿਆ ਵਾ, ਕਿਉਂਕਿ ਇੱਥੇ ਰੇਲਵੇ ਲਾਈਨ ਦਾ ਜਿਹੜਾ ਕੰਮ ਚੱਲ ਰਿਹਾ, ਰੇਲਵੇ ਲਾਈਨ ਨੂੰ ਡਬਲ ਕੀਤਾ ਜਾ ਰਿਹਾ, ਇਸੇ ਕਾਰਨ ਇਸ ਰਸਤੇ ਨੂੰ ਬਲੌਕ ਕੀਤਾ ਗਿਆ, ਬੰਦ ਕੀਤਾ ਗਿਆ ਤੇ ਇੱਕ ਹਫ਼ਤੇ ਤੱਕ ਇਹ ਜਿਹੜਾ ਰਾਹ ਵਾ ਉਹ ਬੰਦ ਰਹੇਗਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਗੱਡੀਆਂ ਨੇ ਜਿਹੜੀਆਂ ਉਹ ਵੀ ਤੁਹਾਨੂੰ ਇੱਥੇ ਵਾਪਸ ਯੂ ਟਰਨ ਲੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਹੋਣਗੀਆਂ। ਬਹੁਤ ਸਾਰੇ ਲੋਕਾਂ ਨੂੰ ਅਜੇ ਵੀ ਨਹੀਂ ਪਤਾ, ਕਿਉਂਕਿ ਰਸਤੇ ਨੂੰ ਬੰਦ ਕੀਤੇ 2 ਦਿਨ ਹੋ ਚੁੱਕੇ ਆ। ਹਾਂ, ਇਹ ਤਸਵੀਰਾਂ ਦੇਖ ਸਕਦੇ ਹੋ, ਇੱਥੇ ਜਿਹੜਾ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਜਿਹੜਾ ਕੰਮ ਚੱਲ ਰਿਹਾ ਵਾ, ਜਿਸ ਕਾਰਨ ਇਸ ਰਸਤੇ ਨੂੰ ਜਿਹੜਾ ਬੰਦ ਕੀਤਾ ਗਿਆ। ਤਾਂ ludhiana ਮੁੱਲਾਂਪੁਰ ਜੋ ਲਾਈਨ ਹੈ ਉਸ ਨੂੰ ਡਬਲ ਕੀਤਾ ਜਾ ਰਿਹਾ, ਇਸੇ ਕਾਰਨ ਇਸ ਰਸਤੇ ਨੂੰ ਬਲੌਕ ਕੀਤਾ ਗਿਆ, ਬੰਦ ਕੀਤਾ ਗਿਆ। ਹੀਰੋ ਬੇਕਰੀ ਤੇ ਅਸ਼ਮੀਤ ਚੌਂਕ ਦਾ ਜੋੜਦਾ ਵਾ, ਉਸ ਰਸਤੇ ਨੂੰ ਬੰਦ ਕੀਤਾ ਗਿਆ, ਬਲੌਕ ਕੀਤਾ ਗਿਆ ਵਾ। ਇੱਥੇ ਰੇਲਵੇ ਲਾਈਨ ਹੈ ਜਿਹੜੀ ਉਸ ਨੂੰ ਡਬਲ ਕੀਤਾ ਜਾ ਰਿਹਾ, ਜਿਸ ਕਾਰਨ ਇਸ ਰਸਤੇ ਨੂੰ ਬਲੌਕ ਕੀਤਾ ਗਿਆ। ਤਾਂ ਇਹ ਰੂਟ ਆ ਜਿਹੜੇ ਇੱਥੋਂ ਡਾਇਵਰਟ ਕਰ ਦਿੱਤੇ ਗਏ। ਜਾਣਕਾਰੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਹੜੇ-ਕਿਹੜੇ ਰਸਤੇ ਜਿਹੜੇ ਡਾਇਵਰਟ ਕੀਤੇ ਗਏ ਜਾਂ ਜਿਹੜੇ ਜਿਹੜੇ ਰਸਤੇ ਹੁਣ ਤੁਸੀਂ ਅਪਣਾ ਸਕਦੇ ਹੋ, ਜਿਨ੍ਹਾਂ ਤੋਂ ਤੁਸੀਂ ਮਦਦ ਕਰ ਸਕਦੇ ਹੋ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਇਸ ਸਮੇਂ ਲੁਧਿਆਣੇ ਦੇ ਅਸ਼ਮੀਤ ਚੌਂਕ ਦੀਆਂ, ਜਿੱਥੇ ਰੇਲਵੇ ਫਾਟਕ ਹੈ ਜਿਹੜਾ ਉਸ ਨੂੰ ਬੰਦ ਕਰ ਦਿੱਤਾ ਗਿਆ ਵਾ। ਦੱਸ ਦਈਏ ਕਿ ਇੱਕ ਹਫ਼ਤੇ ਤੱਕ ਇਹ ਜਿਹੜੀ ਸੜਕ ਆ ਉਹ ਬੰਦ ਰਹੇਗੀ, ਕਿਉਂਕਿ ਰੇਲਵੇ ਲਾਈਨ ਆ ਜਿਹੜੀ ਉਸ ਨੂੰ ਡਬਲ ਕੀਤਾ ਜਾ ਰਿਹਾ, ਇਸੇ ਕਾਰਨ ਇਸ ਸੜਕ ਨੂੰ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕੋਈ ਬੈਰੀਕੇਡ ਜਿਹੜੀ ਉਹ ਲਗਾਈ ਗਿਆ। ਤਾਂ ਦੋਵਾਂ ਸਾਈਡਾਂ ਤੋਂ ਰਸਤਾ ਜਿਹੜਾ ਬਲੌਕ ਕੀਤਾ ਗਿਆ ਤੇ ਇੱਥੇ ਜੋ ਰੂਟ ਡਾਇਵਰਟ ਕੀਤੇ ਗਏ ਨੇ ਉਸ ਸੰਬੰਧੀ ਵੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਰੂਟ ਦਿਖਾ ਦਿੰਦੇ ਆ। ਜੋ ਪ੍ਰਸ਼ਾਸਨ ਦੇ ਵੱਲੋਂ ਜਾਣਕਾਰੀ ਇੱਥੇ ਦਿੱਤੀ ਗਈ ਤਾਂ ਇਹ ਰੂਟ ਕੀਤੇ ਨੇ, ਦੇਖ ਸਕਦੇ ਹੋ ਕਿ ਅੱਗੇ ਰੇਲਵੇ ਫਾਟਕ ਦਾ ਕੰਮ ਚੱਲ ਰਿਹਾ ਹੈ। ਹੀਰੋ ਬੇਕਰੀ, ਭਾਈਵਾਲਾ ਚੌਂਕ ਅਤੇ ਮਲਹਾਰ ਰੋਡ ਜਾਣ ਵਾਲੀ ਟ੍ਰੈਫਿਕ ਵਾਇਆ ਕ੍ਰਿਸ਼ਨਾ ਮੰਦਿਰ ਅੰਡਰਪਾਸ ਸਰਾਭਾ ਨਗਰ ਹੋ ਕੇ ਜਾਵੇਗੀ। ਤਾਂ ਇਹ ਜਾਣਕਾਰੀ ਹੈ ਜਿਹੜੀ ਇੱਥੇ ਦਿੱਤੀ ਗਈ, ਤਾਂ ਬੈਰੀਕੇਡ ਲਗਾ ਕੇ ਜਿਹੜਾ ਰਸਤਾ ਵਾ ਇਹ ਬੰਦ ਕਰ ਦਿੱਤਾ ਗਿਆ ਵਾ। ਤਾਂ ਇਹ ਦੇਖ ਸਕਦੇ ਹੋ ਦੋਵਾਂ ਸਾਈਡਾਂ ਤੇ ਜਿਹੜੇ ਬੈਰੀਕੇਡ ਲੱਗੇ ਹੋਏ ਆ। ਤਾਂ ਇਹ ਪਿੱਛੇ ਨਜ਼ਰ ਆ ਰਿਹਾ ਇਸ ਪਿੱਛੇ ਉਸ ਤੇ ਜਿਹੜਾ ਤਾਂ ਹੁਣ ਅਗਰ ਤੁਸੀਂ ਹੀਰੋ ਬੇਕਰੀ ਚੌਂਕ ਵੱਲ ਜਾਣਾ ਵਾ ਜਾਂ ਜੋ ਭਾਈਵਾਲਾ ਚੌਂਕ ਨੂੰ ਰਸਤਾ ਜਾਂਦਾ ਹੈ ਉਸ ਰਸਤੇ ਦੇ ਉੱਪਰ ਜੇਕਰ ਜਾਣਾ ਤਾਂ ਤੁਹਾਨੂੰ ਜਾਂ ਤਾਂ ਅੰਡਰਪਾਸ ਤੋਂ ਦੀ ਜਾਣਾ ਪਏਗਾ ਜਾਂ ਤੁਹਾਨੂੰ ਜੋ ਮਲਹਾਰ ਰੋਡ ਹੈ ਜਾਂ ਫਿਰ ਯਾਨੀ ਕਿ ਜੋ ਫਿਰੋਜ਼ਪੁਰ ਰੋਡ ਹੈ, ਉਸ ਰੋਡ ਤੋਂ ਤੁਹਾਨੂੰ ਅੱਗੇ ਆਉਣਾ ਪਏਗਾ। ਤਾਂ ਇਹ ਰਸਤਾ ਅਸ਼ਮੀਤ ਚੌਂਕ ਵਾਲਾ ਜਿਹੜਾ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਰੇਲਵੇ ਦਾ ਇੱਥੇ ਜਿਹੜਾ ਕੰਮ ਚੱਲ ਰਿਹਾ ਹੈ, ਰੇਲਵੇ ਲਾਈਨ ਨੂੰ ਡਬਲ ਕੀਤਾ ਜਾ ਰਿਹਾ, ਇਸੇ ਕਾਰਨ ਇਸ ਰਸਤੇ ਨੂੰ ਜਿਹੜਾ ਬੰਦ ਕੀਤਾ ਗਿਆ, ਬਲੌਕ ਕੀਤਾ ਗਿਆ ਤੇ 25 ਜੁਲਾਈ ਤੱਕ ਦਾ ਸਮਾਂ ਦਿੱਤਾ ਗਿਆ। ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ, 19 ਤਰੀਕ ਤੋਂ ਲੈ ਕੇ 25 ਜੁਲਾਈ ਤੱਕ ਇਹ ਰਸਤਾ ਜਿਹੜਾ ਉਹ ਬੰਦ ਰਹੇਗਾ। ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਤੁਸੀਂ ਲੁਧਿਆਣੇ ਦੇ ਵਾਸੀ ਹੋ ਤਾਂ ਇਸ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਅਜੇ ਵੀ ਖੱਜਲ ਖੁਆਰ ਹੋ ਰਹੇ, ਉਹਨਾਂ ਨੂੰ ਇੱਥੋਂ ਆ ਕੇ ਮੁੜਨਾ ਜਿਹੜਾ ਪੈ ਰਿਹਾ ਵਾ। ਤੇ ਜੇਕਰ ਤੁਹਾਡੇ ਕਿਸੇ ਯਾਰ ਦੋਸਤ ਨੇ ਆਉਣਾ ਤਾਂ ਉਹਨਾਂ ਤੱਕ।